ਇਹ ਮੇਰੀ ਤੀਸਰੀ ਸਟੇਜ ਸੀ ਕੈਂਸਰ ਦੀ, ਗਲੇ ਦਾ ਮੈਨੂੰ ਕੈਂਸਰ ਡਾਇਗਨੋਜ਼ ਹੋਇਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਬਾ ਦੀਪ ਸਿੰਘ ਜੀ ਦਾ।
ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਜਿਹੜੇ ਚੁਪਹਿਰਾ ਕੱਟ ਦਿੰਦੇ ਨੇ ਨਾ, ਬਾਬਾ ਦੀਪ ਸਿੰਘ ਜੀ ਉਹ ਵੀ ਦਾਤਾਂ ਝੋਲੀ ਵਿੱਚ ਪਾ ਦਿੰਦੇ ਨੇ ਜੋ ਕਿਸੇ ਨੇ ਸੋਚੀਆਂ ਨਹੀਂ ਹੁੰਦੀਆਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੇ ਸ਼ਖਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿਸ ਨੂੰ ਗਲੇ ਦਾ ਦੂਸਰੀ ਸਟੇਜ ਦਾ ਕੈਂਸਰ ਹੋਇਆ ਸੀ ਔਰ ਇਸ ਸ਼ਖਸ ਨੂੰ ਡਾਕਟਰਾਂ ਨੇ, ਹਸਪਤਾਲਾਂ ਨੇ ਜਵਾਬ ਦੇ ਦਿੱਤਾ ਸੀ। ਜਦੋਂ ਬੋਲਦਾ ਸੀ ਤੇ ਬਲਗਮ ਆਉਂਦੀ ਸੀ, ਪਰ ਇਹਨੇ 3 ਮਹੀਨੇ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਕੱਟਿਆ, ਹਾਜ਼ਰੀ ਭਰੀ, ਬਾਣੀ ਦਾ ਪੱਲਾ ਫੜਿਆ ਤੇ ਅੱਜ ਆਪਣੇ ਮੂੰਹ ਤੋਂ ਆਪ ਇਹ ਇਨਸਾਨ ਬੋਲ ਕੇ ਦੱਸ ਰਿਹਾ, ਜੋ ਤੁਸੀਂ ਇਸ ਵੀਡੀਓ ਵਿੱਚ ਸੁਣ ਸਕਦੇ ਹੋ। ਧਿਆਨ ਨਾਲ ਸੁਣਿਓ ਬਾਬਾ ਦੀਪ ਸਿੰਘ ਜੀ ਦੀ ਰਹਿਮਤਾਂ ਕਿਵੇਂ ਵਰਤਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਜਗਦੇਵ ਕਲਾਂ, ਨਾਮ ਗੁਰਦੇਵ ਸਿੰਘ, ਡਿਸਟ੍ਰਿਕਟ ਅੰਮ੍ਰਿਤਸਰ। ਵਾਹਿਗੁਰੂ ਜੀ, ਬੇਨਤੀ ਹੈ ਕਿ ਮੈਨੂੰ 3 ਮਹੀਨੇ ਪਹਿਲੋਂ ਕੈਂਸਰ ਡਾਇਗਨੋਜ਼ ਹੋਇਆ ਸੀ ਅਤੇ ਮੈਂ ਬੜਾ ਸ਼ੌਕ 'ਚ ਚਲ ਗਿਆ। ਮੈਨੂੰ ਮੇਰੇ ਸਾਰੇ ਯਾਰਾਂ ਦੋਸਤਾਂ ਹੱਲਾਸ਼ੇਰੀ ਦਿੱਤੀ ਕਿ ਆਪਾਂ ਇਲਾਜ ਕਰਾਉਂਦੇ, ਕੋਈ ਗੱਲ ਨਹੀਂ, ਤੇਰੇ ਨਾਲ ਹਾਂ ਅਸੀਂ। ਫਿਰ ਮੈਂ ਇਲਾਜ ਲਈ ਤਿਆਰ ਹੋ ਗਿਆ ਜੀ। ਮੇਰਾ ਇਲਾਜ ਚੱਲਿਆ ਵੱਲੇ ਗੁਰੂ ਰਾਮਦਾਸ ਹੋਸਪਿਟਲੋਂ। ਮੈਂ ਬਾਬਾ ਦੀਪ ਸਿੰਘ ਜੀ ਦੇ ਅਰਦਾਸ ਕੀਤੀ ਇਲਾਜ ਸ਼ੁਰੂ ਕਰਨ ਤੋਂ ਪਹਿਲਾਂ ਕਿ ਬਾਬਾ ਜੀ, ਜੋ ਵੀ ਆਇਆ, ਜਿੱਦਾਂ ਵੀ ਹੋਇਆ ਵਾ, ਤੁਹਾਡੇ ਚਰਨਾਂ 'ਚ ਬੇਨਤੀ, ਤੁਸੀਂ ਕੱਟਣਾ। ਗੁਰੂ ਰਾਮਦਾਸ ਜੀ ਦੇ ਇਸ਼ਨਾਨ ਕਰਕੇ ਦੁੱਖ ਭੰਜਨੀ ਬੇਰੀ ਥੱਲਿਓਂ ਜੀ ਆਪਣਾ ਇਲਾਜ ਸ਼ੁਰੂ ਕਰਵਾਇਆ ਅਤੇ ਜੋ ਕਿ ਮੇਰਾ ਇਲਾਜ ਚੱਲਣ ਦੇ ਦੌਰਾਨ ਹੀ ਸਾਰਾ ਕੁਛ ਹੋ ਗਿਆ। ਉਹ ਮੈਂ ਵਿੱਚੋਂ 15 ਦਿਨ ਤੇ ਨਾਲ ਹੀ ਹਰਿਮੰਦਰ ਸਾਹਿਬ ਜਾਂਦਾ ਰਿਹਾ ਮੱਥਾ ਟੇਕਣ। ਕਿਰਨਾਂ ਦੇ ਦੌਰਾਨ ਹੀ ਬਾਅਦ 'ਚ ਮੇਰੇ ਸਰੀਰ ਬਹੁਤ ਵੀਕ ਹੋ ਗਿਆ। ਉਹਦੇ ਦੌਰਾਨ ਮੈਨੂੰ ਬਲਗਮ ਆਉਣ ਡਿਆ ਵੀ ਸਾਰਾ ਕੁਛ, ਥੁੱਕ ਰੁਕਦਾ ਨਹੀਂ ਸੀ। ਫਿਰ ਮੈਂ ਇੱਕ ਦਿਨ ਮਨ ਬਣਾਇਆ ਕਿ ਜੇ ਬਹਿ ਗਏ ਤੇ ਬਹਿ ਜਾਣਾ। ਮੈਂ ਬਾਬਾ ਦੀਪ ਸਿੰਘ ਜੀ ਦੇ ਅਰਦਾਸ ਕੀਤੀ ਕਿ ਮੈਂ ਚੁਪਹਿਰੇ 'ਚ ਆਉਣਾ। ਚੁਪਹਿਰੇ 'ਚ ਮੈਨੂੰ ਥੁੱਕ ਇੰਨਾ ਆਉਂਦਾ ਸੀ ਕਿ ਮਤਲਬ ਲਾਗੇ ਡਸਟਬਿਨ ਪਿਆ ਹੁੰਦਾ ਸੀ, ਬਾਲਟੀ, ਮੈਂ ਉਹਦੇ 'ਚ ਥੁੱਕੀ ਜਾਣਾ, 1 ਮਿੰਟ ਥੁੱਕ ਨਹੀਂ ਰੁਕਦਾ। ਮੇਰੀ ਵਾਈਫ ਨੇ ਮੈਨੂੰ ਬਹੁਤ ਕੀਤਾ ਮੋਟੀਵੇਸ਼ਨ ਕਿ ਆਪਾਂ ਜਾਣਾ ਜਾਣਾ ਚੁਪਹਿਰੇ 'ਚ ਹਾਜ਼ਰੀ ਭਰਨ। ਫਿਰ ਉੱਦਣ ਮੈਨੂੰ ਬੁਖਾਰ ਵੀ ਬੜਾ ਸੀ, ਐਤਵਾਰ ਜਿੱਦਣ ਚੁਪਹਿਰੇ 'ਚ ਜਾਣਾ ਸੀ। ਮੈਂ ਤਿਆਰ ਹੋ ਗਿਆ ਜੀ ਅਤੇ ਬੁਖਾਰ ਨਾਲ ਮੇਰੇ ਕੋਲ ਉੱਠਿਆ ਨਾ ਜਾਵੇ। ਫਿਰ ਮੇਰੀ ਵਾਈਫ ਆਂਹਦੇ, ਚਲੋ ਕੋਈ ਨਹੀਂ, 2 ਮਿੰਟ ਰੈਸਟ ਕਰ ਲਓ, ਫਿਰ ਆਪਾਂ ਚੱਲਦੇ ਹਾਂ। ਫਿਰ 2 ਮਿੰਟ ਰੈਸਟ ਕਰਕੇ ਫਿਰ ਮੋਟਰਸਾਈਕਲ 'ਤੇ ਕੱਪੜੇ ਕੁਪੜੇ ਪਾ ਕੇ ਬਹਿ ਕੇ ਆਪਾਂ ਚਲੇ ਗਏ। ਨਾਲ ਹੀ ਪਿੰਡ ਥੋੜ੍ਹਾ 5 ਕਿਲੋਮੀਟਰ ਗਾਂਹ ਗਏ। ਫਿਰ ਮੇਰਾ ਫਿਰ ਮਨ ਕਰੇ ਕਿ ਨਹੀਂ ਜਾਇਆ ਜਾਣਾ, ਆਪਣੇ ਕੋਲ ਪਹੁੰਚਿਆ ਨਹੀਂ ਜਾਣਾ, ਆਪਾਂ ਵਾਪਸ ਚੱਲ ਜਾਈਏ। ਫਿਰ ਮੇਰੀ ਵਾਈਫ ਆਂਹਦੀ ਕਿ ਆਪਾਂ ਨਾ ਬੈਠਾ ਜਾਊ, ਆਪਾਂ ਬਾਹਰੋਂ ਮੱਥਾ ਟੇਕ ਕੇ ਆ ਜਾਂਗੇ, ਚੁਪਹਿਰੇ 'ਚ ਹਾਜ਼ਰੀ ਲਵਾ ਕੇ ਬਾਹਰੋਂ ਮੱਥਾ ਟੇਕ ਕੇ ਆ ਜਾਂਗੇ। ਚਲੋ ਜੀ, ਪਹੁੰਚ ਗਏ ਜੀ, ਮੋਟਰਸਾਈਕਲ ਲਾਇਆ, ਮੈਂ ਮੱਥਾ ਟੇਕਿਆ ਅੰਦਰ। ਬਾਬਾ ਜੀ ਦੀ ਇੰਨੀ ਕਿਰਪਾ ਹੋਈ ਕਿ 4 ਘੰਟੇ ਮੈਨੂੰ ਜਿਹੜਾ ਥੁੱਕ 1 ਮਿੰਟ ਨਹੀਂ ਰੁਕਦਾ, 4 ਘੰਟਿਆਂ ਦੇ ਵਿੱਚ ਮੈਨੂੰ ਇੱਕ ਵਾਰੀ ਥੁੱਕ ਨਹੀਂ ਆਇਆ। ਮੈਂ ਬਾਬਾ ਜੀ ਦੇ 4 ਘੰਟੇ ਹਾਜ਼ਰੀ ਲਵਾ ਕੇ, ਮੱਥਾ ਟੇਕ ਕੇ, ਅਰਦਾਸ ਸ਼ਾਮਲ ਹੋ ਕੇ ਫਿਰ ਮੈਂ ਆਪਣੇ ਘਰ ਆਇਆ, ਮੈਨੂੰ ਕੋਈ ਬੁਖਾਰ ਨਹੀਂ ਹੋਇਆ। ਬਾਅਦ ਚੋਂ ਆਣ ਕੇ 2-3 ਹਫ਼ਤੇ ਹੋ ਗਏ, ਮੈਂ ਬਹੁਤ ਵਧੀਆ। ਫਿਰ ਮੈਂ ਅਗਲੇ ਚੁਪਹਿਰੇ ਤੋਂ ਬਾਬਾ ਜੀ ਦੇ ਅਰਦਾਸ ਕਰਾ ਕੇ ਕਿ ਮੇਰਾ ਟੈਸਟ ਹੋਣਾ ਵਾ ਸੋਮਵਾਰ ਨੂੰ, ਐਤਵਾਰ ਅਰਦਾਸ ਕਰਾ ਕੇ ਚੁਪਹਿਰੇ 'ਤੇ ਟੈਸਟ ਕਰਵਾਇਆ ਜੀ ਆਪਣਾ, ਅਤੇ ਮੇਰੀਆਂ ਸਾਰੀਆਂ ਰਿਪੋਰਟਾਂ 3 ਮਹੀਨਿਆਂ ਦੇ ਵਿੱਚ ਨੋਰਮਲ ਆਈਆਂ, ਜੋ ਕਿ ਮੇਰੀ ਤੀਸਰੀ ਸਟੇਜ ਸੀ ਕੈਂਸਰ ਦੀ, ਗਲੇ ਦਾ ਮੈਨੂੰ ਕੈਂਸਰ ਡਾਇਗਨੋਜ਼ ਹੋਇਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਬਾ ਦੀਪ ਸਿੰਘ ਜੀ ਦਾ, ਜਿਹੜਾ ਕਿ ਮੈਂ ਪਾਠ ਮੈਨੂੰ ਦੱਸਿਆ ਕਿ ਪਾਠ ਨਹੀਂ ਛੱਡਣਾ। ਪਾਠ ਮੈਂ ਡੇਲੀ ਕਰਦਾ ਰਿਹਾ, ਜਪਜੀ ਸਾਹਿਬ ਦਾ, ਚੌਪਈ ਸਾਹਿਬ ਦਾ, ਰਾਤ ਨੂੰ ਵੀ ਕਰਕੇ ਸੌਣਾ, ਦਿਨੇ ਵੀ ਕਰਨਾ, ਗੁਰਬਾਣੀ ਸੁਣਦਾ ਰਿਹਾ ਜੀ। ਮੇਰੀ ਮਾਲਕ ਨੇ ਸੁਣੀ ਹੈ, ਜਿੱਦਾਂ ਮੇਰੀ ਸੁਣੀ ਵਾਹਿਗੁਰੂ ਜੀ ਹਰ ਇੱਕ ਦੀ ਸੁਣੇ। ਗੁਰੂ ਰਾਮਦਾਸ ਜੀ ਦੇ ਘਰ ਕੋਈ ਘਾਟਾ ਨਹੀਂ ਬਾਬਾ ਦੀਪ ਸਿੰਘ ਜੀ ਦੇ। ਬਸ ਤੁਹਾਡੀ ਸ਼ਰਧਾ ਚਾਹੀਦੀ, ਤੁਹਾਡਾ ਵਿਸ਼ਵਾਸ ਚਾਹੀਦਾ, ਕਿੰਨਾ ਵਿਸ਼ਵਾਸ ਰੱਖ ਕੇ ਜਾਓ, ਸਾਰਾ ਕੁਝ ਦਿੰਦਾ ਮਾਲਕ ਦੇ ਘਰ ਦੇਰ ਆ, ਅੰਧੇਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।